ਕੇਂਦਰ ਸਰਕਾਰ ਨੇ 8ਵੀਂ ਤੱਕ ਬੱਚਿਆਂ ਨੂੰ ਫੇਲ ਨਾ ਕਰਨ ਵਾਲਾ ਫੈਸਲਾ ਰੱਦ ਕਰ ਦਿੱਤਾ ਹੈ, ਫੈਸਲਾ ਬਦਲ ਦਿੱਤਾ ਹੈ। ਜਿਹੜਾ ਪਹਿਲਾਂ ਪਾਲਿਸੀ ਸੀ, ਨਾ ਫੇਲ ਕਰਨ ਦੀ ਪਾਲਿਸੀ ਸੀ, 8ਵੀਂ ਤੱਕ ਕਿ ਕਿਸੇ ਵੀ ਬੱਚੇ ਨੂੰ ਫੇਲ ਨਹੀਂ ਕੀਤਾ ਜਾਣਾ, ਕੇਂਦਰ ਸਰਕਾਰ ਨੇ ਉਸ ਫੈਸਲੇ ਨੂੰ ਰੱਦ ਕਰ ਦਿੱਤਾ। ਹੁਣ 5ਵੀਂ ਤੇ 8ਵੀਂ ਦੇ ਬੱਚਿਆਂ ਨੂੰ ਫੇਲ ਕੀਤਾ ਜਾਵੇਗਾ ਜੇਕਰ ਉਹਨਾਂ ਦੇ ਪੂਰੇ ਨੰਬਰ ਨਹੀਂ ਆਉਂਦੇ ਇਮਤਿਹਾਨ ਦੇ ਵਿੱਚੋਂ। ਪਹਿਲਾਂ ਇਹ ਪਾਲਿਸੀ ਸੀ ਕਿ 8ਵੀਂ ਤੱਕ ਕੋਈ ਵੀ ਬੱਚਾ ਜਿਹੜਾ ਹੈ ਉਹ ਫੇਲ ਨਹੀਂ ਕੀਤਾ ਜਾਵੇਗਾ, ਉਹਨੂੰ ਪਾਸ ਕਰਨਾ ਲਾਜ਼ਮੀ ਹੈ, ਚਾਹੇ ਉਹਦਾ ਨੰਬਰ 1 ਹੋਵੇ ਤੇ ਚਾਹੇ ਉਹਦੇ ਨੰਬਰ 100 ਆਉਣ। ਪਰ ਹੁਣ ਕੇਂਦਰ ਸਰਕਾਰ ਨਵੀਂ ਪਾਲਿਸੀ ਲੈ ਆਈ ਹੈ ਕਿ 5ਵੀਂ ਅਤੇ 8ਵੀਂ ਜਿਹੜੀਆਂ ਬੋਰਡ ਦੀਆਂ ਸਾਡੀਆਂ ਜਮਾਤਾਂ ਹੁੰਦੀਆਂ ਸੀ, ਉਹਨਾਂ ਨੂੰ ਪਾਸ ਕਰਨਾ ਲਾਜ਼ਮੀ ਹੋਵੇਗਾ। ਮੌਕਾ ਜ਼ਰੂਰ ਦਿੱਤਾ ਜਾਵੇਗਾ, ਜੇਕਰ ਕੋਈ ਵਿਅਕਤੀ, ਕੋਈ ਬੱਚਾ, ਜੇਕਰ ਕੋਈ ਬੱਚਾ 8ਵੀਂ ਜਾਂ 5ਵੀਂ ਕਲਾਸ 'ਚੋਂ ਫੇਲ ਹੁੰਦਾ ਹੈ ਤਾਂ ਉਹਨੂੰ ਦੁਬਾਰਾ ਤਿਆਰੀ ਕਰਨ ਲਈ, ਦੁਬਾਰਾ ਇਮਤਿਹਾਨ ਲਈ 2 ਮਹੀਨਿਆਂ ਬਾਅਦ ਮੌਕਾ ਦਿੱਤਾ ਜਾਵੇਗਾ ਕਿ ਉਹ ਪਾਸ ਹੁੰਦਾ ਜਾਂ ਨਹੀਂ। ਜੇਕਰ ਉਹ ਪਾਸ ਹੁੰਦਾ ਤਾਂ ਅਗਲੀ ਜਮਾਤ ਵਿੱਚ ਕਰ ਦਿੱਤਾ ਜਾਵੇਗਾ, ਜੇਕਰ ਉਹ ਫੇਲ ਹੁੰਦਾ ਤਾਂ ਉਸੇ ਜਮਾਤ ਵਿੱਚ ਉਸ ਨੂੰ ਅੱਗੇ ਪੜ੍ਹਾਈ ਕਰਨੀ ਪਵੇਗੀ। ਪਹਿਲਾਂ ਵੀ ਇਹੀ ਹੁੰਦਾ ਸੀ, ਪਰ ਕੇਂਦਰ ਸਰਕਾਰ ਵੱਲੋਂ ਨੀਤੀ ਲਿਆਂਦੀ ਗਈ ਸੀ, ਮਨਮੋਹਨ ਸਿੰਘ ਦੀ ਸਰਕਾਰ ਮੌਕੇ ਨੀਤੀ ਆਈ ਸੀ ਕਿ ਕਿਸੇ ਵੀ ਬੱਚੇ ਨੂੰ ਸਿੱਖਿਆ ਦੇ ਅਧਿਕਾਰ ਐਕਟ ਤਹਿਤ ਇਹ ਪਾਲਿਸੀ ਸੀ ਕਿ 8ਵੀਂ ਤੱਕ ਫੇਲ ਨਹੀਂ ਕੀਤਾ ਜਾਣਾ, ਪਰ ਹੁਣ ਇਹ ਚੀਜ਼ ਨੂੰ ਕੇਂਦਰ ਸਰਕਾਰ ਨੇ ਰੱਦ ਕਰ ਦਿੱਤਾ ਹੈ। ਪਰ ਇਹ ਦੱਸ ਦਈਏ ਕਿ ਇਹ ਲਾਗੂ ਹਾਲੇ ਤੱਕ ਕੇਂਦਰ ਸਰਕਾਰ ਦੇ ਸਕੂਲਾਂ ਵਿੱਚ ਹੀ ਹੋਵੇਗਾ, ਕਿਉਂਕਿ ਸਿੱਖਿਆ ਰਾਜ ਸਰਕਾਰਾਂ ਦਾ ਵੀ ਮੁੱਦਾ ਹੁੰਦਾ ਤੇ ਇਸ ਕਰਕੇ ਰਾਜ ਸਰਕਾਰਾਂ ਤੇ ਅੱਗੇ ਆਪੋ ਆਪਣੇ ਰਾਜਾਂ ਦੇ ਵਿੱਚ ਕੀ ਫੈਸਲਾ ਲੈਂਦੀਆਂ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕੇਂਦਰ ਇਹ ਗੱਲ ਨੂੰ ਜ਼ਰੂਰ ਲੈ ਆਇਆ ਕਿ ਹੁਣ ਬੱਚਿਆਂ ਨੂੰ ਪੜ੍ਹਨਾ ਪਵੇਗਾ, ਪੜ੍ਹ ਕੇ ਜਮਾਤਾਂ ਪਾਸ ਕਰਨੀਆਂ ਪੈਣਗੀਆਂ, ਨਾ ਕਿ ਇਹ ਕਿ 8ਵੀਂ ਤੱਕ ਫੇਲ ਨਹੀਂ ਹੋਣਾ, ਕੋਈ ਚੱਕਰ ਨਹੀਂ। ਅਕਸਰ ਹੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਮ ਗੱਲ ਕਰਦੇ ਸੀ ਜਾਂ ਜਾਂਦੇ ਸੀ ਤਾਂ ਲੋਕ ਕਹਿੰਦੇ ਸੀ ਕਿ ਇਹ ਨੀਤੀ ਮਾੜੀ ਹੈ, ਇਹਦੇ ਨਾਲ ਬੱਚੇ ਘੱਟ ਪੜ੍ਹਦੇ ਆ, ਬੱਚਿਆਂ ਦੇ ਗਿਆਨ ਦੇ ਵਿੱਚ ਘੱਟ ਵਾਧਾ ਹੁੰਦਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਫੇਲ ਤਾਂ ਕੋਈ ਕਰ ਹੀ ਨਹੀਂ ਸਕਦਾ, ਜਿਹਦੇ ਨਾਲ ਬੱਚਿਆਂ ਦੇ ਵਿੱਚ ਅਧਿਆਪਕਾਂ ਪ੍ਰਤੀ ਸਤਿਕਾਰ ਵੀ ਘਟਿਆ, ਬੱਚਿਆਂ ਦੇ ਵਿੱਚ ਪੜ੍ਹਾਈ ਪ੍ਰਤੀ ਸਤਿਕਾਰ ਤੇ ਪੜ੍ਹਾਈ ਪ੍ਰਤੀ ਲਗਾਵ ਵੀ ਘਟਿਆ ਸੀ ਕਿ 8ਵੀਂ ਤੱਕ ਪਾਸ ਤਾਂ ਹੋ ਹੀ ਜਾਣਾ, ਪੜ੍ਹ ਕੇ ਕੀ ਕਰਨਾ ਹੈ। ਪਰ ਕੇਂਦਰ ਸਰਕਾਰ, ਨਰਿੰਦਰ ਮੋਦੀ ਸਰਕਾਰ ਵੱਲੋਂ ਇਹ ਪਾਲਿਸੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਹੁਣ ਪੜ੍ਹਨਾ ਪਵੇਗਾ, ਹੁਣ ਪੜ੍ਹਨਾ ਪਵੇਗਾ। 5ਵੀਂ ਅਤੇ 8ਵੀਂ ਦੀ ਜਮਾਤ ਤੁਸੀਂ ਤਾਂ ਹੀ ਪਾਸ ਕਰ ਸਕਦੇ ਹੋ ਜੇਕਰ ਤੁਹਾਡੇ ਇਮਤਿਹਾਨ ਦੇ ਵਿੱਚੋਂ ਨੰਬਰ ਪੂਰੇ ਆਉਂਦੇ ਆ, ਤੇ ਜੇਕਰ ਤੁਹਾਡੇ ਨੰਬਰ ਘੱਟ ਹੋਣਗੇ ਤਾਂ 2 ਮਹੀਨਿਆਂ ਬਾਅਦ ਮੌਕਾ ਦਿੱਤਾ ਜਾਵੇਗਾ ਦੁਬਾਰਾ ਇਮਤਿਹਾਨ ਦੇਣ ਦਾ। ਜੇਕਰ ਤੁਸੀਂ ਦੁਬਾਰਾ ਇਮਤਿਹਾਨ ਦੇ ਵਿੱਚੋਂ ਪਾਸ ਨਹੀਂ ਹੁੰਦੇ ਤਾਂ ਤੁਹਾਨੂੰ ਫੇਲ ਕਰ ਦਿੱਤਾ ਜਾਵੇਗਾ ਤੇ ਉਸੇ ਕਲਾਸ ਦੇ ਵਿੱਚ ਮੁੜ ਪੜ੍ਹਾਈ ਕਰਕੇ ਦੁਬਾਰਾ ਤੀਜੀ ਵਾਰ ਤੋਂ ਪੇਪਰ ਦੇਣੇ ਪੈਣਗੇ ਤੇ ਤਾਂ ਕਿ ਤੁਸੀਂ ਪਾਸ ਹੋ ਸਕੋ। ਤਾਂ ਇਹ ਪਾਲਿਸੀ ਪਹਿਲਾਂ ਵਾਲੀ ਪਾਲਿਸੀ ਨੂੰ ਰੱਦ ਕਰ ਦਿੱਤਾ, ਨਾ ਫੇਲ ਕਰਨ ਦੀ ਨੀਤੀ, ਨੋ ਡਿਟੈਂਸ਼ਨ ਪਾਲਿਸੀ ਜਿਹੜੀ ਕੇਂਦਰ ਸਰਕਾਰ ਵੱਲੋਂ ਪਹਿਲਾਂ ਲਿਆਂਦੀ ਗਈ ਸੀ ਮਨਮੋਹਨ ਸਿੰਘ ਦੀ ਸਰਕਾਰ ਵੱਲੋਂ, ਉਹਨੂੰ ਹੁਣ ਮੋਦੀ ਸਰਕਾਰ ਨੇ ਰੱਦ ਕਰਕੇ ਇਹ ਗੱਲ ਨੂੰ ਲੈ ਆਂਦਾ ਕਿ ਹੁਣ ਤੁਹਾਨੂੰ 5ਵੀਂ ਤੇ 8ਵੀਂ ਦੀ ਜਮਾਤ ਪਾਸ ਕਰਨੀ ਪਵੇਗੀ। ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਇਹ ਫੈਸਲਾ ਕਿਵੇਂ ਲੱਗਿਆ? ਕੀ ਇਹ ਬਾਕੀ ਦੀਆਂ ਰਾਜ ਸਰਕਾਰਾਂ ਨੂੰ ਵੀ ਫੈਸਲਾ ਲਾਗੂ ਕਰਨਾ ਚਾਹੀਦਾ ਹੈ?
ਕਮੈਂਟ ਬਾਕਸ ਦੇ ਵਿੱਚ ਆਪਣੀ ਟਿੱਪਣੀ ਜ਼ਰੂਰ ਕਰਿਓ। ਇਹ ਫੈਸਲਾ ਸਹੀ ਹੈ, ਗਲਤ ਹੈ, ਫੈਸਲੇ ਨਾਲ ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ, ਤੁਸੀਂ ਜ਼ਰੂਰ ਦੱਸਿਓ, ਆਪਣੀ ਰਾਏ ਜ਼ਰੂਰ ਦਿਓ। ਪਰ ਆਮ ਤੌਰ ਤੇ ਚਰਚਾ ਇਹੀ ਸੀ ਕਿ ਫੈਸਲਾ ਮਾੜਾ ਸੀ। ਇਸ ਤੋਂ ਪਹਿਲਾਂ ਸਿੱਖਿਆ ਦੇ ਅਧਿਕਾਰ ਦੇ ਤਹਿਤ ਇਹ ਫੈਸਲਾ ਲਿਆਂਦਾ ਗਿਆ ਸੀ, ਨਾ ਫੇਲ ਕਰਨ ਦੀ ਨੀਤੀ, ਤਾਂ ਮਾਪਿਆਂ ਦੇ ਵਿੱਚ ਵੀ ਨਿਰਾਸ਼ਤਾ ਸੀ ਕਿ ਬੱਚੇ ਪੜ੍ਹਾਈ ਵੱਲੋਂ ਧਿਆਨ ਨਹੀਂ ਦਿੰਦੇ, ਕਿ ਜਦੋਂ ਪਤਾ ਹੈ ਕਿ ਅਸੀਂ ਪਾਸ ਹੋ ਜਾਣਾ ਹੈ, ਇਹ ਸਾਡੇ ਬੱਚਿਆਂ ਦੀਆਂ ਜੜ੍ਹਾਂ ਵਿੱਚ ਬੈਠੀ ਹੈ ਨੀਤੀ। ਹੁਣ ਜਿਹੜੀ ਮੋਦੀ ਸਰਕਾਰ ਨੇ ਨੀਤੀ ਚੇਂਜ ਕੀਤੀ ਹੈ, ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ, ਭਵਿੱਖ ਦੱਸੇਗਾ। ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਿਓ। ਕੇਂਦਰ ਸਰਕਾਰ ਨੇ 8ਵੀਂ ਤੱਕ ਬੱਚਿਆਂ ਨੂੰ ਫੇਲ ਨਾ ਕਰਨ ਵਾਲਾ ਫੈਸਲਾ ਰੱਦ ਕਰ ਦਿੱਤਾ ਹੈ, ਫੈਸਲਾ ਬਦਲ ਦਿੱਤਾ ਹੈ। ਜਿਹੜਾ ਪਹਿਲਾਂ ਪਾਲਿਸੀ ਸੀ, ਨਾ ਫੇਲ ਕਰਨ ਦੀ ਪਾਲਿਸੀ ਸੀ, 8ਵੀਂ ਤੱਕ ਕਿ ਕਿਸੇ ਵੀ ਬੱਚੇ ਨੂੰ ਫੇਲ ਨਹੀਂ ਕੀਤਾ ਜਾਣਾ, ਕੇਂਦਰ ਸਰਕਾਰ ਨੇ ਉਸ ਫੈਸਲੇ ਨੂੰ ਰੱਦ ਕਰ ਦਿੱਤਾ। ਹੁਣ 5ਵੀਂ ਤੇ 8ਵੀਂ ਦੇ ਬੱਚਿਆਂ ਨੂੰ ਫੇਲ ਕੀਤਾ ਜਾਵੇਗਾ ਜੇਕਰ ਉਹਨਾਂ ਦੇ ਪੂਰੇ ਨੰਬਰ ਨਹੀਂ ਆਉਂਦੇ ਇਮਤਿਹਾਨ ਦੇ ਵਿੱਚੋਂ। ਪਹਿਲਾਂ ਇਹ ਪਾਲਿਸੀ ਸੀ ਕਿ 8ਵੀਂ ਤੱਕ ਕੋਈ ਵੀ ਬੱਚਾ ਜਿਹੜਾ ਹੈ ਉਹ ਫੇਲ ਨਹੀਂ ਕੀਤਾ ਜਾਵੇਗਾ, ਉਹਨੂੰ ਪਾਸ ਕਰਨਾ ਲਾਜ਼ਮੀ ਹੈ, ਚਾਹੇ ਉਹਦਾ ਨੰਬਰ 1 ਹੋਵੇ ਤੇ ਚਾਹੇ ਉਹਦੇ ਨੰਬਰ 100 ਆਉਣ। ਪਰ ਹੁਣ ਕੇਂਦਰ ਸਰਕਾਰ ਨਵੀਂ ਪਾਲਿਸੀ ਲੈ ਆਈ ਹੈ ਕਿ 5ਵੀਂ ਅਤੇ 8ਵੀਂ ਜਿਹੜੀਆਂ ਬੋਰਡ ਦੀਆਂ ਸਾਡੀਆਂ ਜਮਾਤਾਂ ਹੁੰਦੀਆਂ ਸੀ, ਉਹਨਾਂ ਨੂੰ ਪਾਸ ਕਰਨਾ ਲਾਜ਼ਮੀ ਹੋਵੇਗਾ। ਮੌਕਾ ਜ਼ਰੂਰ ਦਿੱਤਾ ਜਾਵੇਗਾ ਜੇਕਰ ਕੋਈ ਵਿਅਕਤੀ, ਕੋਈ ਬੱਚਾ, ਜੇਕਰ ਕੋਈ ਬੱਚਾ 8ਵੀਂ ਜਾਂ 5ਵੀਂ ਕਲਾਸ 'ਚੋਂ ਫੇਲ ਹੁੰਦਾ ਹੈ ਤਾਂ ਉਹਨੂੰ ਦੁਬਾਰਾ ਤਿਆਰੀ ਕਰਨ ਲਈ, ਦੁਬਾਰਾ ਇਮਤਿਹਾਨ ਲਈ 2 ਮਹੀਨਿਆਂ ਬਾਅਦ ਮੌਕਾ ਦਿੱਤਾ ਜਾਵੇਗਾ ਕਿ ਉਹ ਪਾਸ ਹੁੰਦਾ ਜਾਂ ਨਹੀਂ। ਜੇਕਰ ਉਹ ਪਾਸ ਹੁੰਦਾ ਤਾਂ ਅਗਲੀ ਜਮਾਤ ਵਿੱਚ ਕਰ ਦਿੱਤਾ ਜਾਵੇਗਾ, ਜੇਕਰ ਉਹ ਫੇਲ ਹੁੰਦਾ ਤਾਂ ਉਸੇ ਜਮਾਤ ਵਿੱਚ ਉਸ ਨੂੰ ਅੱਗੇ ਪੜ੍ਹਾਈ ਕਰਨੀ ਪਵੇਗੀ। ਪਹਿਲਾਂ ਵੀ ਇਹੀ ਹੁੰਦਾ ਸੀ, ਪਰ ਕੇਂਦਰ ਸਰਕਾਰ ਵੱਲੋਂ ਨੀਤੀ ਲਿਆਂਦੀ ਗਈ ਸੀ, ਮਨਮੋਹਨ ਸਿੰਘ ਦੀ ਸਰਕਾਰ ਮੌਕੇ ਨੀਤੀ ਆਈ ਸੀ ਕਿ ਕਿਸੇ ਵੀ ਬੱਚੇ ਨੂੰ ਸਿੱਖਿਆ ਦੇ ਅਧਿਕਾਰ ਐਕਟ ਤਹਿਤ ਇਹ ਪਾਲਿਸੀ ਸੀ ਕਿ 8ਵੀਂ ਤੱਕ ਫੇਲ ਨਹੀਂ ਕੀਤਾ ਜਾਣਾ, ਪਰ ਹੁਣ ਇਹ ਚੀਜ਼ ਨੂੰ ਕੇਂਦਰ ਸਰਕਾਰ ਨੇ ਰੱਦ ਕਰ ਦਿੱਤਾ ਹੈ। ਪਰ ਇਹ ਦੱਸ ਦਈਏ ਕਿ ਇਹ ਲਾਗੂ ਹਾਲੇ ਤੱਕ ਕੇਂਦਰ ਸਰਕਾਰ ਦੇ ਸਕੂਲਾਂ ਵਿੱਚ ਹੀ ਹੋਵੇਗਾ, ਕਿਉਂਕਿ ਸਿੱਖਿਆ ਰਾਜ ਸਰਕਾਰਾਂ ਦਾ ਵੀ ਮੁੱਦਾ ਹੁੰਦਾ ਤੇ ਇਸ ਕਰਕੇ ਰਾਜ ਸਰਕਾਰਾਂ ਤੇ ਅੱਗੇ ਆਪੋ ਆਪਣੇ ਰਾਜਾਂ ਦੇ ਵਿੱਚ ਕੀ ਫੈਸਲਾ ਲੈਂਦੀਆਂ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕੇਂਦਰ ਇਹ ਗੱਲ ਨੂੰ ਜ਼ਰੂਰ ਲੈ ਆਇਆ ਕਿ ਹੁਣ ਬੱਚਿਆਂ ਨੂੰ ਪੜ੍ਹਨਾ ਪਵੇਗਾ, ਪੜ੍ਹ ਕੇ ਜਮਾਤਾਂ ਪਾਸ ਕਰਨੀਆਂ ਪੈਣਗੀਆਂ, ਨਾ ਕਿ ਇਹ ਕਿ 8ਵੀਂ ਤੱਕ ਫੇਲ ਨਹੀਂ ਹੋਣਾ, ਕੋਈ ਚੱਕਰ ਨਹੀਂ। ਅਕਸਰ ਹੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਮ ਗੱਲ ਕਰਦੇ ਸੀ ਜਾਂ ਜਾਂਦੇ ਸੀ ਤਾਂ ਲੋਕ ਕਹਿੰਦੇ ਸੀ ਕਿ ਇਹ ਨੀਤੀ ਮਾੜੀ ਹੈ, ਇਹਦੇ ਨਾਲ ਬੱਚੇ ਘੱਟ ਪੜ੍ਹਦੇ ਆ, ਬੱਚਿਆਂ ਦੇ ਗਿਆਨ ਦੇ ਵਿੱਚ ਘੱਟ ਵਾਧਾ ਹੁੰਦਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਫੇਲ ਤਾਂ ਕੋਈ ਕਰ ਹੀ ਨਹੀਂ ਸਕਦਾ, ਜਿਹਦੇ ਨਾਲ ਬੱਚਿਆਂ ਦੇ ਵਿੱਚ ਅਧਿਆਪਕਾਂ ਪ੍ਰਤੀ ਸਤਿਕਾਰ ਵੀ ਘਟਿਆ, ਬੱਚਿਆਂ ਦੇ ਵਿੱਚ ਪੜ੍ਹਾਈ ਪ੍ਰਤੀ ਸਤਿਕਾਰ ਤੇ ਪੜ੍ਹਾਈ ਪ੍ਰਤੀ ਲਗਾਵ ਵੀ ਘਟਿਆ ਸੀ ਕਿ 8ਵੀਂ ਤੱਕ ਪਾਸ ਤਾਂ ਹੋ ਹੀ ਜਾਣਾ, ਪੜ੍ਹ ਕੇ ਕੀ ਕਰਨਾ ਹੈ। ਪਰ ਕੇਂਦਰ ਸਰਕਾਰ, ਨਰਿੰਦਰ ਮੋਦੀ ਸਰਕਾਰ ਵੱਲੋਂ ਇਹ ਪਾਲਿਸੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਹੁਣ ਪੜ੍ਹਨਾ ਪਵੇਗਾ, ਹੁਣ ਪੜ੍ਹਨਾ ਪਵੇਗਾ। 5ਵੀਂ ਅਤੇ 8ਵੀਂ ਦੀ ਜਮਾਤ ਤੁਸੀਂ ਤਾਂ ਹੀ ਪਾਸ ਕਰ ਸਕਦੇ ਹੋ ਜੇਕਰ ਤੁਹਾਡੇ ਇਮਤਿਹਾਨ ਦੇ ਵਿੱਚੋਂ ਨੰਬਰ ਪੂਰੇ ਆਉਂਦੇ ਆ, ਤੇ ਜੇਕਰ ਤੁਹਾਡੇ ਨੰਬਰ ਘੱਟ ਹੋਣਗੇ ਤਾਂ 2 ਮਹੀਨਿਆਂ ਬਾਅਦ ਮੌਕਾ ਦਿੱਤਾ ਜਾਵੇਗਾ ਦੁਬਾਰਾ ਇਮਤਿਹਾਨ ਦੇਣ ਦਾ। ਜੇਕਰ ਤੁਸੀਂ ਦੁਬਾਰਾ ਇਮਤਿਹਾਨ ਦੇ ਵਿੱਚੋਂ ਪਾਸ ਨਹੀਂ ਹੁੰਦੇ ਤਾਂ ਤੁਹਾਨੂੰ ਫੇਲ ਕਰ ਦਿੱਤਾ ਜਾਵੇਗਾ ਤੇ ਉਸੇ ਕਲਾਸ ਦੇ ਵਿੱਚ ਮੁੜ ਪੜ੍ਹਾਈ ਕਰਕੇ ਦੁਬਾਰਾ ਤੀਜੀ ਵਾਰ ਤੋਂ ਪੇਪਰ ਦੇਣੇ ਪੈਣਗੇ ਤੇ ਤਾਂ ਕਿ ਤੁਸੀਂ ਪਾਸ ਹੋ ਸਕੋ। ਤਾਂ ਇਹ ਪਾਲਿਸੀ, ਪਹਿਲਾਂ ਵਾਲੀ ਪਾਲਿਸੀ ਨੂੰ ਰੱਦ ਕਰ ਦਿੱਤਾ, ਨਾ ਫੇਲ ਕਰਨ ਦੀ ਨੀਤੀ, ਨੋ ਡਿਟੈਂਸ਼ਨ ਪਾਲਿਸੀ ਜਿਹੜੀ ਕੇਂਦਰ ਸਰਕਾਰ ਵੱਲੋਂ ਪਹਿਲਾਂ ਲਿਆਂਦੀ ਗਈ ਸੀ ਮਨਮੋਹਨ ਸਿੰਘ ਦੀ ਸਰਕਾਰ ਵੱਲੋਂ, ਉਹਨੂੰ ਹੁਣ ਮੋਦੀ ਸਰਕਾਰ ਨੇ ਰੱਦ ਕਰਕੇ ਇਹ ਗੱਲ ਨੂੰ ਲੈ ਆਂਦਾ ਕਿ ਹੁਣ ਤੁਹਾਨੂੰ ਪੰਜਵੀਂ ਤੇ ਅੱਠਵੀਂ ਦੀ ਜਮਾਤ ਪਾਸ ਕਰਨੀ ਪਵੇਗੀ। ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਇਹ ਫੈਸਲਾ ਕਿਵੇਂ ਲੱਗਿਆ? ਕੀ ਇਹ ਬਾਕੀ ਦੀਆਂ ਰਾਜ ਸਰਕਾਰਾਂ ਨੂੰ ਵੀ ਫੈਸਲਾ ਲਾਗੂ ਕਰਨਾ ਚਾਹੀਦਾ ਹੈ? ਕਮੈਂਟ ਬਾਕਸ ਦੇ ਵਿੱਚ ਆਪਣੀ ਟਿੱਪਣੀ ਜ਼ਰੂਰ ਕਰਿਓ। ਇਹ ਫੈਸਲਾ ਸਹੀ ਹੈ, ਗਲਤ ਹੈ, ਫੈਸਲੇ ਨਾਲ ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ, ਤੁਸੀਂ ਜ਼ਰੂਰ ਦੱਸਿਓ, ਆਪਣੀ ਰਾਏ ਜ਼ਰੂਰ ਦਿਓ। ਪਰ ਆਮ ਤੌਰ ਤੇ ਚਰਚਾ ਇਹੀ ਸੀ ਕਿ ਫੈਸਲਾ ਮਾੜਾ ਸੀ। ਇਸ ਤੋਂ ਪਹਿਲਾਂ ਸਿੱਖਿਆ ਦੇ ਅਧਿਕਾਰ ਦੇ ਤਹਿਤ ਇਹ ਫੈਸਲਾ ਲਿਆਂਦਾ ਗਿਆ ਸੀ, ਨਾ ਫੇਲ ਕਰਨ ਦੀ ਨੀਤੀ। ਤਾਂ ਮਾਪਿਆਂ ਦੇ ਵਿੱਚ ਵੀ ਨਿਰਾਸ਼ਤਾ ਸੀ ਕਿ ਬੱਚੇ ਪੜ੍ਹਾਈ ਵੱਲੋਂ ਧਿਆਨ ਨਹੀਂ ਦਿੰਦੇ, ਕਿ ਜਦੋਂ ਬੱਚਾ ਹੈ ਕਿ ਅਸੀਂ ਪਾਸ ਹੋ ਜਾਣਾ ਹੈ, ਇਹ ਸਾਡੇ ਬੱਚਿਆਂ ਦੀਆਂ ਜੜ੍ਹਾਂ ਵਿੱਚ ਬੈਠੀ ਹੈ ਨੀਤੀ। ਹੁਣ ਜਿਹੜੀ ਮੋਦੀ ਸਰਕਾਰ ਨੇ ਨੀਤੀ ਚੇਂਜ ਕੀਤੀ ਹੈ, ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ, ਭਵਿੱਖ ਦੱਸੇਗਾ। ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਿਓ।